ਹੈਲੋ ਫਰੈਂਡਸ, ਦੇਖੋ ਜੀ, ਮੇਰੇ ਕੋਲ ਸੀਗੇ ਰਾਤ ਦੇ ਬਚੇ ਹੋਏ ਰਾਈਸ ਤੇ ਉਹਨਾਂ ਨੂੰ ਲੱਗੇ ਆਪਾਂ ਤੜਕਾ ਲਾਉਣ, ਉਹਨੂੰ ਲੱਗੇ ਆ ਬਣਾਉਣ ਆਪਾਂ ਵੈਜ ਬਿਰਿਆਨੀ, ਠੀਕ ਹੈ। ਵੈਸੇ ਮੈਂ ਤੁਹਾਨੂੰ ਬਿਰਿਆਨੀ ਬਣਾ ਕੇ ਕਿਸੇ ਦਿਨ ਹੋਰ ਉਹਦਾ ਵਲੌਗ ਪਾਉਂਗੀ ਪੂਰਾ ਕਿ ਬਿਰਿਆਨੀ ਜਿਹੜੀ ਆਪਾਂ ਕਿਵੇਂ ਬਣਾਉਂਦੇ ਆ। ਤੇ ਅੱਜ ਜਿਹੜਾ ਵਲੌਗ ਹੈ ਇਦਾਂ ਹੀ ਬਣਦਾ ਪਿਆ। ਇਹਦੇ 'ਚ ਮੈਂ ਪਾਤਾ ਹੋਇਆ ਜੀ ਨਮਕ, ਸ਼ਿਮਲਾ ਮਿਰਚ, ਗਾਜਰ, ਟਮਾਟਰ, ਹਰੀ ਮਿਰਚ, ਪਿਆਜ਼ ਤੇ ਹਰੇ ਮਟਰ। ਉੱਪਰ ਮੈਂ ਪਾਤਾ ਹੋਇਆ ਜੀ ਨਮਕ ਤੇ ਮੈਂ ਤੜਕਾ ਲਗਾ ਰਹੀ ਹਾਂ ਮਸਟਰਡ ਆਇਲ 'ਚ। ਹੁਣ ਮੈਂ ਇਹਦੇ 'ਚ ਪਾ ਰਹੀ ਹਾਂ ਹਲਕੀ ਜਿਹੀ ਕਲਰ ਵਾਲੀ ਮਿਰਚ, ਗਰਮ ਮਸਾਲਾ। ਜਦੋਂ ਰਾਈਸ ਆਪਣੇ ਜਿਹੜੇ ਬਚ ਜਾਂਦੇ ਆ ਨਾ ਚੌਲ ਰਾਤ ਦੇ, ਤੇ ਜੇ ਨਹੀਂ ਸਵੇਰੇ ਕਿਸੇ ਨੇ ਖਾਣੇ ਹੁੰਦੇ ਤਾਂ ਤੁਸੀਂ ਐਦਾਂ ਤੜਕਾ ਲਗਾ ਲਿਆ ਕਰੋ, ਬਹੁਤ ਹੀ ਟੇਸਟੀ ਬਣਦੇ ਆ। ਉੱਪਰ ਦੀ ਮੈਂ ਪਾਉਣ ਲੱਗੀ ਹਾਂ ਹਲਕੀ ਜਿਹੀ ਹਲਦੀ, ਕਿਉਂਕਿ ਬਿਰਿਆਨੀ ਇਸੇ ਕਲਰ ਦੀ ਹੁੰਦੀ ਆ ਇਸ ਲਈ। ਤੇ ਮੇਰੇ ਕੋਲ ਸੀਗਾ ਥੋੜ੍ਹੀ ਜਿਹੀ ਮੇਥੀ, ਥੋੜ੍ਹੀ ਜਿਹੀ ਪਾਲਕ ਤੇ ਧਨੀਏ ਦੇ ਦੋ ਕੁ ਪੱਤੇ ਵਿੱਚ ਹੈਗੇ ਆ, ਉਹ ਕਟਿੰਗ ਕਰਕੇ ਪਾ ਰਹੀ ਹਾਂ ਕਿਉਂਕਿ ਮੇਰੇ ਕੋਲ ਪੂਰਾ ਧਨੀਆ ਕਟਿੰਗ ਕਰਕੇ ਮੈਂ ਲੈ ਕੇ ਨਹੀਂ ਆਈ, ਛੱਤ ਦੇ ਉੱਪਰ ਤੇ ਲੱਗਾ ਹੋਇਆ ਆ। ਵੈਸੇ ਜੋ ਵੀ ਹੈਗਾ ਮੈਂ ਪਾਤਾ ਹੋਇਆ, ਕਿਉਂਕਿ ਵਿੱਚ ਚਾਹੀਦੀ ਗ੍ਰੀਨਰੀ। ਸੋ ਅਸੀਂ ਗ੍ਰੀਨਰੀ ਜਿਹੜੀ ਹੈ ਕਿਸੇ ਵੀ ਚੀਜ਼ ਤੋਂ ਦੇ ਸਕਦੇ ਹਾਂ ਆਪਣੇ ਫੂਡ ਨੂੰ। ਹੁਣ ਅਸੀਂ ਇਹਦੇ 'ਚ ਮਿਕਸ ਕਰਾਂਗੇ ਆਪਣੇ ਰਾਈਸ। ਸਾਡਾ ਤੜਕਾ ਬਣ ਕੇ ਰੈਡੀ। ਲਓ ਜੀ, ਅਸੀਂ ਹੱਥ ਦੇ ਨਾਲ ਹੀ ਰਾਈਸ ਪਾਣੇ ਆ ਕਿਉਂਕਿ ਰਾਈਸ ਕੱਲੇ ਕੱਲੇ ਹੋਣਗੇ, ਠੀਕ ਹੈ ਜੀ। ਤੇ ਇਹ ਬਣ ਗਈ ਸਾਡੀ ਮਿਕਸ ਵੈਜ ਬਿਰਿਆਨੀ, ਕਿਉਂਕਿ ਇੱਦਾਂ ਰਾਈਸ ਜਿਹੜੇ ਆ ਜਲਦੀ ਜਲਦੀ ਖਾਧੇ ਜਾਣੇ ਆ, ਉੱਦਾਂ ਕੋਈ ਖਾਂਦਾ ਨਹੀਂ ਹੈਗਾ। ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਮੈਂ ਮਿਕਸ ਕਰਕੇ ਤੁਹਾਨੂੰ ਚੰਗੀ ਤਰ੍ਹਾਂ ਫਿਰ ਦਿਖਾ ਦਿੰਨੀ ਆ। ਹਾਂਜੀ, ਆ ਦੇਖੋ ਜੀ, ਸਾਡੀ ਕਲਰਫੁਲ ਬਿਰਿਆਨੀ ਬਣ ਕੇ ਰੈਡੀ ਹੋ ਗਈ ਹੋਈ ਹੈ। ਤੇ ਤੁਸੀਂ ਦੱਸਣਾ ਕਿ ਕਿਹਨੂੰ ਕਿਹਨੂੰ ਬਿਰਿਆਨੀ ਜਿਹੜੀ ਹੈ ਪਸੰਦ ਹੈ, ਕਿਉਂਕਿ ਮੈਂ ਬਿਰਿਆਨੀ ਦਾ ਫੁੱਲ ਵਲੌਗ ਜਿਹੜਾ ਹੈ ਕਿਸੇ ਦਿਨ ਬਣਾਉਣਾ ਆ, ਉਹ ਤੁਸੀਂ ਜ਼ਰੂਰ ਦੇਖ ਕੇ ਬਣਾਇਓ। ਤੇ ਵਲੌਗ ਨੂੰ ਹਮੇਸ਼ਾ ਪੂਰਾ ਦੇਖਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ, ਹਾਈਪ ਜ਼ਰੂਰ ਕਰਿਆ ਕਰੋ ਵਲੌਗ ਨੂੰ। ਤੁਸੀਂ ਹਾਈਪ ਨਹੀਂ ਕਰਦੇ, ਹਾਈਪ ਕਰਨ ਦੇ ਨਾਲ ਕੀ ਪੁਆਇੰਟ ਮਿਲਦੇ ਆ ਜਿਹੜੇ ਤੁਸੀਂ ਮੈਨੂੰ ਨਹੀਂ ਦਿੰਦੇ, ਠੀਕ ਹੈ ਜੀ। ਤੇ ਦੱਸਣਾ ਤੁਹਾਨੂੰ ਬਿਰਿਆਨੀ ਕਿਹਨੂੰ ਕਿਹਨੂੰ ਪਸੰਦ ਆ ਤੇ ਆ ਕਿਵੇਂ ਦੀ ਲੱਗੀ।